ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਫਾਰਮ ਚੋਂ ਕਵਰ ਕਰਨ ਜਾ ਰਹੇ ਹਾਂ। ਵੀਰ ਦਾ ਫਾਰਮ ਹੈਗਾ ਧਾਲੀਵਾਲ ਡੇਅਰੀ ਫਾਰਮ ਚੋਂ ਕਰ ਰਹੇ ਹਾਂ ਤੇ ਦੋ ਨਗ ਵੀਰ ਨੇ ਵਿਕਾਊ ਕਰੇ ਹੈਗੇ। ਇੱਕ ਤਾਂ ਗੱਬਣ ਝੋਟੀ ਆ ਤੇ ਇੱਕ ਕੱਟੀ ਆ ਨਾ ਵੀਰੇ?
ਹਾਂ, ਖੀਰੀ ਵੀਰੇ।
ਹਾਂ, ਦੰਦਾਂ ਚੋਂ ਖੀਰੀ ਕੱਟੀ ਆ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ।
ਹਾਂਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਉਹ ਪੂਰਾ ਵਧੀਆ ਵੀਰੇ।
ਮਤਲਬ ਹੁਣ ਤਾਂ ਬਹੁਤ ਟਾਈਮ ਹੋ ਗਿਆ ਨਾ ਵੀਡੀਓ ਪਾਈ ਨੂੰ।
ਬਾਹਲਾ ਟਾਈਮ ਹੋ ਗਿਆ ਵੀਰੇ ਹੁਣ ਤਾਂ ਵੀਡੀਓ ਪਾਈ ਨੂੰ।
ਹੂੰ, ਮਤਲਬ ਉਹੀ ਚੱਲੀ ਜਾਂਦਾ ਆਪਣਾ ਕੰਮ ਵਧੀਆ ਹਨਾ।
ਹਾਂ ਹਾਂ, ਉਹੀ ਉਹੀ ਬਹੁਤ ਵਧੀਆ।
ਤੇ ਨਾਮ ਤੇ ਐਡਰੈਸ ਬੋਲ ਦਿਓ ਵੀਰੇ।
ਨਾਮ ਵੀਰੇ ਨਿਰਮਲ ਸਿੰਘ ਆ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ।
ਠੀਕ ਆ ਵੀਰੇ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਹਾਂਜੀ। ਬਾਸਤਗੜ੍ਹ ਤੇ ਟੱਲੇ ਵਾਲਾ ਵੀਰੇ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਵੀਰੇ।
ਹਾਂ ਵੀਰੇ, ਮੋਬਾਈਲ ਨੰਬਰ ਹੈਗਾ ਪਚੱਤਰ ਦੋ ਸੌ ਉਨਾਨਵੇਂ ਅਠਤਾਲੀ ਛੇ ਸੌ ਅੱਠ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ ਜੀ, ਨੋਟ ਕਰ ਲਓ।
ਹਾਂ ਹਾਂ, ਜਿਹੜਾ ਬਾਕੀ ਧਾਲੀਵਾਲ ਡੇਅਰੀ ਫਾਰਮ ਬੋਰਡ ਤੇ ਦੇਖਿਓ, ਇੱਧਰਲਾ ਨੰਬਰ ਵੀਰ ਕੋਈ ਵੀ ਨਾ ਲਾ ਨਾ ਲਾਵੇ, ਦੂਜਾ ਨੰਬਰ ਲਾ ਲੇ। ਪਹਿਲਾ ਨੰਬਰ ਨਾ ਨਾ ਪਹਿਲਾ ਲਾ ਲੇ, ਦੂਜਾ ਨਾ ਲਾਵੇ,
ਠੀਕ ਆ ਬਾਈ, ਪਹਿਲਾ ਨੰਬਰ ਨਾ ਲਾਵੇ ਕੋਈ। ਠੀਕ ਆ ਬਾਈ, ਕਹਿੰਦਾ ਵੀ ਅਠਾਨਵੇਂ ਸੱਤ ਤਿਰਾਸੀ ਜਿਹੜਾ ਸਤਾਨਵੇਂ ਪੰਜ ਤੇਈ ਵਾਲਾ ਇਹ ਨਾ ਲਾਵੇ।
ਇਹ ਨਾ ਲਾਵੇ।
ਠੀਕ ਆ, ਤੇ ਇਧਰੋਂ ਸਟਾਰਟ ਕਰੀਏ ਵੀਰੇ।
ਹਾਂ ਹਾਂਜੀ ਹਾਂਜੀ।
ਤੇ ਬਾਈ ਜਿਹੜੀ ਆਪਾਂ ਸਾਹਮਣੇ ਮੱਝ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਤੀਜਾ ਸੂਆ ਸੂੰਦੀ ਆ
ਤੀਜਾ ਸੂਆ ਸੂੰਦੀ ਆ। ਕਿੰਨਾ ਕੁ ਟਾਈਮ ਬਾਕੀ ਆ ਭਰਾ?
ਬਾਈ, ਐ ਮੰਨ ਕੇ ਚੱਲ ਇਹ ਲੈ ਜੂ ਪੰਜ ਚਾਰ ਦਿਨ, ਹਜੇ ਬਾਕੀ ਆ ਇਹਦੇ ਬਾਕੀ ਆ।
ਚਾਰ ਪੰਜ ਦਿਨ ਬਾਕੀ ਆ।
ਹਾਂ, ਉਹ ਤਕਰੀਬਨ ਤਿਆਰ ਹੀ ਆ ਕਹਿਣ ਦਾ ਭਾਵ।
ਤੇ ਕੀ ਠੀਕ ਆ, ਤੇ ਪਿਛਲੇ ਸੂਏ ਦਾ ਭਰਾ ਕੀ ਰਿਕਾਰਡ ਸੀ?
ਹਾਂ ਬਾਈ, ਪਿਛਲੇ ਸੂਏ ਮਾਲਕਾਂ ਨੇ ਦੱਸਿਆ ਵੀ ਦੁੱਧ ਦਿੱਤਾ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਲੀਟਰ ਦੁੱਧ ਚੋਇਆਗਾ।
ਹਾਂਜੀ।
ਠੀਕ ਆ, ਤੇ ਜਿਹੜਾ ਸੀਮਨ ਵਗੈਰਾ ਲੱਗਾ ਉਹਦਾ ਪਤਾ ਤਾਂ ਨਹੀਂ ਭਰਾ?
ਸੀਮਨ ਵੀਰੇ ਉਹ ਕੋਈ ਇਹਦਾ ਕਨਫਰਮ ਨਹੀਂ ਹੈਗਾ।
ਠੀਕ ਆ, ਅੱਡਰ ਕਰਮ ਵਾਲੀ ਦਾ ਬਹੁਤ ਕਮਾਲ ਦਾ ਯਾਰ ਹਨਾ।
ਹਾਂਜੀ ਹਾਂਜੀ ਹਾਂ, ਹੈ ਤਾਂ ਬਾਈ ਬਹੁਤ ਬਾਲਟਨ ਲੱਗ ਪਈਆਂ, ਹੈ ਤਾਂ ਬਹੁਤ।
ਲੈ ਬਾਈ ਥਣ ਚੈੱਕ ਕਰ ਲਓ, ਬਾਲਟ ਲਾ ਪਈਆਂ, ਬਣੂਗੀ ਕਰਮ ਵਾਲੀ ਬਹੁਤ ਹਨਾ।
ਹਾਂਜੀ ਹਾਂਜੀ।
ਥਣ ਚੈੱਕ ਕਰ ਲਓ, ਇੱਕ ਨੰਬਰ ਥਣ ਲੱਗਾ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਤੇ।
ਹੂੰ ਨਾ ਹਾਂ, ਛੋਟੇ ਇੱਕੋ ਜਿਹੇ ਥਾਣਾ ਬਾਈ।
ਇਹ ਨਹੀਂ ਹੈਗਾ ਵੀ ਕੋਈ ਥਣ ਵੱਡਾ ਜਾਂ ਛੋਟਾ, ਇੱਕੋ ਜਿਹਾ ਥਣ ਹੈ ਹਨਾ ਵੀਰੇ, ਜਮਾ ਇੱਕੋ ਜਿਹਾ ਥਣ ਆ। ਪਰ ਖੋਲ ਦੇ ਤੋਰ ਦੇ।
ਹਾਂਜੀ।
ਐਤਕੀ ਫਿਰ ਬਾਈ ਕਿੰਨਾ ਕੁ ਦੇ ਦੂ ਐਸਟੀਮੇਟ ਜ਼ਿਆਦਾ ਤਾਂ?
ਐਸਟੀਮੇਟ ਵੀਰੇ ਐ ਮੰਨ ਕੇ ਚੱਲ ਪੰਦਰਾਂ ਕਿਲੋ ਦਾ ਆਰਾਮਦਾਰੀ ਨਾਲ ਝੋਟੀ ਨੂੰ ਦੁੱਧ ਪਾਈ ਦੇਣਾ ਕਰਮ ਵਾਲੀ ਨੇ।
ਹਾਂ ਬਾਈ, ਜਿਵੇਂ ਕੱਦ ਵੱਢ ਨਰੋਈ ਨਿੱਗਰ ਹਨਾ।
ਕੱਦ ਬੇਟਾ ਬਾਕੀ ਵੀਰੇ ਲੇਵੇ ਵਗੈਰਾ ਹੈਗਾ, ਪੰਦਰਾਂ ਕਿਲੋ ਦੁੱਧ ਕੋਈ ਵਾਲਾ ਨਹੀਂ ਇਹਨੂੰ ਮੈਂ।
ਹਾਂ, ਕੋਈ ਵਾਲਾ ਨਹੀਂ, ਸਹੀ ਗੱਲ ਆ ਬਾਈ। ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਠੰਡੀ ਸੀਲ ਫੁੱਲ ਆ ਵੀਰੇ।
ਬਾਹਲੀ ਠੰਡੀ ਸੀ ਲਾ ਬਈ, ਜਿੰਨੀ ਵੀ ਕਹਿ ਦੇ।
ਠੀਕ ਆ ਬਾਈ, ਕਹਿੰਦਾ ਠੰਡੀ ਸੀਲ ਕਰਮ ਵਾਲੀ ਫੁੱਲ ਆ ਗਈ।
ਹਾਂ
ਲੈ ਬਾਈ ਰੱਸਾ ਛੱਡਤਾ ਸੀ ਬਾਈ ਨੇ ਨਾ ਬਾਈ। ਲੈ ਬਾਈ ਕੋਈ ਚੱਕਰ ਹੀ ਨਹੀਂ, ਕਰਮ ਵਾਲੀ ਠੰਡੀ ਸੀਲ ਇੰਨੀ ਹੈਗੀ।
ਹਾਂ
ਬਾਕੀ ਇਹ ਨਹੀਂ ਹੈਗਾ ਟੁੱਟ ਮਾਇਆ ਲੇਵਾ ਨਹੀਂ, ਕਾਮ ਜਿਹਾ ਨਹੀਂ ਹਨਾ, ਬੰਦ ਲੇਵੇ ਦੀ ਆ।
ਹਾਂ, ਬੰਦ ਲੇਵੇ ਦਾ ਬਾਈ, ਬੰਦ ਲੇਵੇ ਦਾ ਪਸ਼ੂ ਥੋੜਾ ਵੱਧ ਦੁੱਧ ਦੇ ਦਿੰਦਾ।
ਹਾਂ ਬਾਈ, ਵੱਧ ਦੁੱਧ ਦਿੰਦਾ, ਸਨੱਖ ਪੁਣਾ ਕਰਮ ਵਾਲੀ ਚ ਫੁੱਲ ਆ।
ਹਾਂ, ਕਲਾ ਸਿੰਘ ਸਿੰਘ ਇੱਕ ਵਿਚਾਰੀ ਦਾ ਹੈਗਾ ਜ਼ਰੂਰ।
ਹਾਂ ਵੀਰੇ, ਕੱਲਾ ਸਿੰਗ ਜ਼ਰੂਰ ਵੱਡਾ ਗਾ, ਪਰ ਵੀ ਜੇ ਆਪਾਂ ਲਈਏ ਤੱਥ ਕੋਈ ਨਾ ਕੋਈ ਤਾਂ ਕਮੀ ਦਿੰਦਾ ਹੀ ਆ ਰੱਬ ਹਨਾ।
ਹਾਂ ਹਾਂ ਵੀਰੇ, ਜੇ ਹੁਣ ਇਹਦਾ ਸਿੰਘ ਨਾ ਹੁੰਦਾ ਉਸ ਹਿਸਾਬ ਨਾਲ ਇਹਦਾ ਮੁੱਲ ਵੀ ਬਹੁਤ ਜ਼ਿਆਦਾ ਹੋਣਾ ਸੀ।
ਮੁੱਲ ਵੀ ਬਹੁਤ ਜ਼ਿਆਦਾ ਹੋਣਾ ਸੀ। ਜੇ ਆਪਾਂ ਦੁੱਧ ਦੇ ਪੱਖੋਂ ਲਾਈਏ ਤਾਂ ਇੰਨਾ ਵਿੱਥੀ ਦੇ ਥਣ ਕਿਸੇ ਪਸ਼ੂ ਦੇ ਟਾਵੇਂ ਦੀ ਹੁੰਦਾ।
ਹਾਂ, ਟਾਵੇ ਹੋਵੇ ਚਾਰ ਸਪਰੇ ਇੱਕੋ ਜਿਹਾ ਗੈਪ ਆ ਵੀਰੇ।
ਹਾਂ, ਇੱਕੋ ਜਿਹਾ ਥਣ ਆ, ਗੈਪ ਕੋਈ ਪੂਰਾ ਹੈਗਾ, ਗੋਲ ਗੋਲ ਝੋਟੀ ਪਈ ਆ, ਇਹ ਨਹੀਂ ਹੈਗਾ ਲਿੱਸੀ ਲਾਮੀ ਆ।
ਹਾਂਜੀ, ਲਿੱਸੀ ਲਾਮੀ ਆ ਵੀਰੇ।
ਤੇ ਭਰਾ ਫਿਰ ਕੀ ਮੁੱਲ ਆ ਜਾਇਜ਼ ਆ?
ਬਾਈ ਮੁੱਲ ਚਾਹੇ ਕੋਈ ਮਰਜ਼ੀ ਬੰਦਾ ਨੱਬੇ ਕਰਾ ਲੇ, ਚਾਹੇ ਪਚਾਨਵੇਂ ਕਰਾ ਲੇ, ਆਪਾਂ ਸਤਾਸੀ ਹਜ਼ਾਰ ਦੀ ਮੈਂ ਦੇਣੀ ਆ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂ
ਬਾਈ ਕਹਿੰਦਾ ਮੁੱਲ ਕਰਾਉਣ ਨੂੰ ਕੋਈ ਨੱਬੇ ਕਰਾ ਲੇ, ਜਿੰਨਾ ਮਰਜ਼ੀ ਕਰਾ ਲੇ, ਆਪਾਂ ਸਤਾਸੀ ਹਜ਼ਾਰ ਦੀ ਵੀਰੇ।
ਹੂੰ ਸਤਾਸੀ ਹਜ਼ਾਰ ਦੀ ਦੇਣੀ ਆ ਵੀਰੇ।
ਠੀਕ ਆ ਬਾਈ, ਕਹਿੰਦਾ ਸਤਾਸੀ ਹਜ਼ਾਰ ਦੀ ਆਪਾਂ ਝੋਟੀ ਦੇਣੀ ਆ।
ਹਾਂ ਹਾਂ ਹਾਂਜੀ ਵੀਰੇ।
ਅੱਗੇ ਵੀਰੇ ਦੋ ਨੰਬਰ।
ਇਹਦੀ ਕੀ ਡਿਟੇਲ ਆ, ਕਿੰਨੇ ਕੁ ਮਹੀਨਿਆਂ ਦੀ ਹੈ?
ਇਹ ਵੀਰੇ ਐ ਮੰਨ ਕੇ ਚੱਲ ਦੋ ਸਾਲ ਤੋਂ ਤਿੰਨ ਮਹੀਨੇ ਘੱਟ ਆ ਹਜੇ ਝੋਟੀ,
ਠੀਕ ਆ, ਦੋ ਸਾਲ ਤੋਂ ਤਿੰਨ ਮਹੀਨੇ ਘੱਟ ਆ।
ਘੱਟ ਆ ਹਜੇ ਦੀ ਉਮਰ, ਦੰਦੋਂ ਖੀਰੀ ਆ ਬਾਈ।
ਠੀਕ ਆ, ਦੰਦੋਂ ਖੀਰੀ ਆ ਹਨਾ। ਠੀਕ ਆ, ਕਰਮ ਵਾਲੀ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ ਹਨਾ।
ਹਾਂਜੀ
ਨੇੜੇ ਤੋਂ ਨਾ ਨਾਲ ਵੀ ਮੋੜੀ ਬੈਠੀ ਆ।
ਹਾਂਜੀ ਹਾਂ ਵੀ ਮਾਲਕਾਂ ਨੇ ਐ ਦੱਸਿਆ ਜਣੀ ਕਹਿਣ ਦਾ ਭਾਵ ਵੀ ਇਹਦੀ ਮਾਂ ਥੱਲੇ ਹੈਗੇ ਦੁੱਧ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਲੀਟਰ।
ਹਾਂ, ਪਹਿਲੇ ਸੂਏ ਦਿੱਤਾ ਉਹਨੇ, ਪਹਿਲੇ ਸੂਏ ਦੀ ਉਹ ਇਹ ਕੱਟੀ ਆ।
ਠੀਕ ਆ, ਠੀਕ ਆ, ਠੀਕ ਆ ਵੀਰੇ, ਇਹਨੂੰ ਵੀ ਖੋਲ ਲਿਆ ਭਰਾ, ਤੋਰ ਕੇ ਦਿਖਾ ਦੇ।
ਹਾਂ
ਜੇ ਆਪਾਂ ਗੱਲ ਕਰੀਏ ਉਮਰ ਹਜੇ ਛੋਟੀ ਆ, ਕੱਦ ਫੁੱਲ ਆ ਯਾਰ ਉਸ ਹਿਸਾਬ ਨਾਲ ਹਨਾ।
ਹਾਂ, ਕੱਦ ਕੁੱਦ ਬਹੁਤ ਆ ਬਾਈ, ਸਿੰਗ ਸੁੰਗ ਦੇਖ।
ਲੈ ਬਾਈ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ, ਨੇੜੇ ਮੋੜੇ ਵਾ ਕਰਮ ਵਾਲੀ, ਪੱਧਰ ਪੁੱਧਰ ਫੁੱਲ ਆ ਗਈ, ਨਾਮਾਂ ਤੇ ਜਾਣ ਵਾਲੀ ਝੋਟੀ ਆ ਹਨਾ।
ਹਾਂ ਹਾਂ ਜੀ ਹਾਂ ਵੀਰੇ ਹਾਂ
ਪਿੱਛੋਂ ਚੌੜੀ ਚੂੜੀ ਚੈੱਕ ਕਰ ਲਓ, ਕਰਮ ਵਾਲੀ ਫੁੱਲ ਆ, ਉਮਰ ਨਿਆਣੀ ਆ, ਦੰਦੋਂ ਹਜੇ ਖੀਰੀ ਆ, ਥਣ ਵੀਰੇ ਪੂਰੇ ਮੱਥੇ ਨੂੰ।
ਹਾਂ, ਚਾਰੇ ਜਮਾ ਇੱਕੋ ਜਮਾ ਜਿਹੇ ਜਿਹੇ ਮੈਸ ਦੇ ਉਹਦੇ ਲੱਗੇ ਵੇ ਥਣ ਉੱਨੀ ਗੈਪ ਤੇ ਇਹਦੇ ਆ।
ਠੀਕ ਆ ਭਰਾ, ਉਨੇ ਗੈਪ ਤੇ ਬਾਈ ਕਹਿੰਦਾ ਥਣ ਲੱਗੇ ਵਿਆ, ਬਾਕੀ ਤੋਰੇ ਤੇ ਪਤਾ ਲੱਗਦਾ ਵੀ ਚੀਜ਼ ਹੈਗੀ ਆ ਕੋਈ ਹਨਾ।
ਹਾਂਜੀ ਹਾਂ ਵੀਰੇ, ਇਹ ਮਾਲਕਾਂ ਨੇ ਉਹ ਐ ਮੰਨ ਕੇ ਚੱਲ ਵੀ ਸੀਮਨ ਆਪਾਂ ਨੂੰ ਕਨਫਰਮ ਨਹੀਂ ਕਰਿਆ, ਉਹ ਐ ਕਹਿਤਾ ਸੀ, ਕਹਿੰਦੇ ਵੀ ਅਰਜਨ ਬੁੱਲ ਦੀ ਐ ਬੱਚੀ,
ਠੀਕ ਆ, ਠੀਕ ਆ। ਸੀਮਨ ਨੇ ਬਾਈ ਕਹਿੰਦਾ ਕਨਫਰਮ ਨਹੀਂ ਕੀਤਾ ਵੀ ਆਪਾਂ ਨੂੰ ਦੱਸਣ ਮੁਤਾਬਕ ਕਹਿੰਦੇ ਵੀ ਅਰਜਨ ਬੁੱਲ ਦੀ ਆ ਜੀ।
ਕਿਉਂਕਿ ਵੀਰੇ ਜਿਹੜੇ ਹਾਂ ਇਹ ਪੇਂਡੂ ਬੰਦੇ ਜਿਹੜਾ ਰਿਕਾਰਡ ਰਿਕੂਡ ਘੱਟ ਹੀ ਰੱਖਦੇ ਹੁੰਦੇ ਆ, ਉਹਨਾਂ ਨੂੰ ਦੁੱਧ ਦਾ ਥੋੜਾ ਜ਼ਿਆਦਾ ਹੁੰਦਾਗਾ।
ਹਾਂ ਬਾਈ ਸਹੀ ਗੱਲ ਆ ਭਰਾ।
ਆਹ ਦੇਖ ਲੈ ਵੀਰੇ, ਥੱਲੇ ਥਣ ਦੇ ਲੈ ਦਿਖਾ ਦੇ,
ਲੈ ਬਾਈ ਆਪਾਂ ਥਣ ਨੇੜੇ ਤੇ ਚੈੱਕ ਕਰਾ ਦਿੰਦੇ ਆ, ਬੜਾ ਕਮਾਲ ਦਾ ਥਣ ਲੱਗਿਆ ਵਾ ਕਰਮ ਵਾਲੀ ਦੇ। ਲੈ ਬਾਈ ਗੱਬਣਾ ਵਰਗੀ ਝੋਲੀ ਤਾਂ ਹੁਣ ਲਈ ਫਿਰਦੀ ਆ ਹਨਾ।
ਹੋਣ ਲਈ ਫਿਰਦੀ ਆ ਵੀਰੇ। ਹਾਂਜੀ ਹਾਂ,
ਇਹ ਜੇ ਆਪਾਂ ਕਹੀਏ ਤਾਂ ਗੱਭਣ ਹੋ ਕੇ ਪਸ਼ੂ ਜਿਵੇਂ ਝੋਲੀ ਪੜਦਾ ਨਾ, ਉਵੇਂ ਹੁਣ ਲਈ ਫਿਰਦੀ ਆ।
ਉਵੇਂ ਆ ਵੀਰੇ ਹੋਣੀ। ਹਾਂ ਵੀਰੇ, ਇਹਦਾ ਮੁੱਲ ਬਾਈ ਕੁਛ ਮਰਜ਼ੀ ਕਰਾ ਲੇ ਬੰਦਾ, ਚਾਹੇ ਪਚਵੰਜਾ ਕਰਾ ਲੇ ਚਾਹੇ ਪੰਜਾਹ ਕਰਾ ਲੇ, ਇਹ ਆਪਾਂ ਅੜਤਾਲੀ ਹਜ਼ਾਰ ਦੀ ਝੋਟੀ ਦੇਣੀ ਆ
ਭਰਾ ਫਿਰ ਇਹਦਾ ਕੀ ਮੁੱਲ ਆ ਜਾਇਜ਼? ਹੂੰ ਠੀਕ ਆ। ਲੈ ਬਾਈ ਜਮਾ ਜੈ ਮੁੱਲ ਕਰਿਆ ਬਾਈ ਨੇ, ਭਾਵੇਂ ਮੈਂ ਕਹਿਣਾ ਚੰਗੀ ਪਾਲ ਸੰਭਾਲ ਹੋ ਗਈ ਹਨਾ,
ਬਾਈ, ਦੋ ਲੱਖ ਦੀ ਕਿਤੋਂ ਜਾਂਦੀ ਨਹੀਂ ਇਹ।
ਜਾਂਦੇ ਨਹੀਂ ਬਾਈ, ਸਹੀ ਗੱਲ ਆ, ਐਡੀ ਚੰਗੀ ਬਰੀਡ ਕਿਤੇ ਪੈਦਾ ਹੁੰਦੀ ਹੈਗੀ ਹਨਾ।
ਹਾਂ
ਲੈ ਬਾਈ
ਹਾਂ ਵੀਰੇ, ਇਹਦਾ ਬੰਦਾ ਇਹਦੇ ਥੋੜਾ ਜਿਹਾ ਕੁੜੀ ਦਾ ਵਿਆਹ ਸੀ, ਉਹਦੇ ਖਾਤਰੀ ਦੇਣੀ ਪੈ ਗਈ, ਨਹੀਂ ਅਗਲਾ ਕੌਣ ਇੰਨੀ ਚੰਗੀ ਬਰੀਡ ਦਿੰਦਾ ਵੀਰੇ।
ਹੂੰ ਨਹੀਂ ਦਿੰਦਾ ਬਾਈ, ਮਾੜੀ ਜਿਹੀ ਪਿੱਛੇ ਨੂੰ ਕਰਾਇਓ ਭਰਾ, ਆਪਾਂ ਚੈੱਕ ਕਰਾ ਦਈਏ ਵੀ ਪਿੱਠ ਪੁੜਾ ਕਿੰਨਾ ਚੰਗਾ।
ਪਿੱਠ ਪੁੜਾ ਦਾ ਬਈ ਬਾਹਲਾ ਚੰਗਾ ਕਰਮ ਵਾਲੀ ਦਾ, ਜਿੰਨਾ ਵੀ ਕਹਦੇ।
ਲੈ ਬਾਈ ਪਿੱਠ ਪੁੜਾ ਚੈੱਕ ਕਰ ਲਓ, ਫੁੱਲ ਚੌੜੀ ਆ ਗਈ, ਹੁਣੀ ਐ ਲੱਗਦੀ ਆ ਜਿਵੇਂ।
ਹਾਂ, ਇਹ ਐ ਮੰਨ ਕੇ ਚੱਲ ਬਾਈ ਹਜੇ ਦੋ ਕੁ ਮਹੀਨੇ ਹੋਇਆ ਦੁੱਧੋਂ ਵੀ ਹੁਣੀ ਡਰਾਈ ਕਰੀਏ, ਕਹਿਣ ਦਾ ਆਪਾਂ ਬੰਦ ਕਰੀਏ ਚੁੰਗਣੋਂ।
ਠੀਕ ਆ, ਵੀ ਇਹਨੂੰ ਸੰਭਾਲ ਸਾਂਭ ਇੰਨੀ ਸੀ ਇਹਦੀ।
ਹਾਂ ਹਾਂ ਬਈ, ਇਹ ਦੁੱਧੋਂ ਵੀ ਹੁਣੀ ਬੰਦ ਕਰੀਏ,
ਹੂੰ ਬਾਈ ਕਹਿੰਦਾ ਥੋੜੀ ਤੰਗੀ ਕਰਕੇ ਬੰਦੇ ਨੇ ਵਿਆਹ ਧਰਿਆ ਸੀਗਾ, ਤਾਂ ਹੀ ਕਰਕੇ ਵੇਚਤੀ।
ਬੇਇੱਜ਼ਤੀ
ਤੇ ਬਾਈ ਫਿਰ ਇਹਦਾ ਮੁੱਲ ਤਾਂ ਜਾਇਜ਼ ਆ ਜਮਾ ਅੜਤਾਲੀ ਹਜ਼ਾਰ
ਜਮਾ ਜਾਇਜ਼ ਆ ਬਾਈ। ਹੁਣ ਤੁਹਾਨੂੰ ਪਤਾ ਹੀ ਹੈ ਜੇ ਕੋਈ ਚੰਗੀ ਚੀਜ਼ ਲਵਾਂਗੇ ਤੇ ਪੈਸੇ ਤਾਂ ਜ਼ਰੂਰ ਲੱਗਦੀ ਲੱਗਦੇ।
ਲੱਗਦਾ ਭਰਾ, ਸਹੀ ਗੱਲ ਆ।
ਹਾਂ ਜੀ
ਤੇ ਜੇ ਬਾਈ ਇਹ ਦੋਵੇਂ ਇਕੱਠੀ ਲੈ ਲੈ ਕੋਈ?
ਹਾਂ, ਕੋਈ ਚੱਕਰ ਨਹੀਂ ਬਈ, ਇਕੱਠੇ ਵੀ ਦੇ ਸਕਦੇ ਆ।
ਠੀਕ ਆ ਬਾਈ, ਨਗ ਸੀਗੇ ਭਰਾ ਕੋਲੇ ਦੋ, ਆਪਾਂ ਦੋਵੇਂ ਦਿਖਾਤੇ।
ਹਾਂ।
ਜੇ ਕਿਸੇ ਵੀ ਵੀਰ ਨੂੰ ਦੋਵਾਂ 'ਚ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।